ਇਨਸਾਫ਼ ਦੀ ਲੋੜ ਆ। ਅੱਜ ਜੇ ਪੰਜਾਬ ਦੇ ਵਿੱਚ ਸਭ ਕੁਝ ਹੈਗਾ, ਜੇ ਨਹੀਂ ਹੈਗਾ ਤੇ ਇਨਸਾਫ਼ ਨਹੀਂ ਹੈਗਾ। ਔਰ ਜੇ ਇਦਾਂ ਹੀ ਕੰਮ ਚੱਲਦਾ ਰਿਹਾ ਤੇ ਇਹ ਪਤਾ ਨਹੀਂ ਕਿੰਨੇ ਪਿੰਡਾਂ ਦੇ ਵਿੱਚ ਘਟਨਾਵਾਂ ਵਾਪਰੀਆਂ ਵਾ। ਸਰਕਾਰਾਂ, ਪੁਲਿਸ, ਪ੍ਰਸ਼ਾਸਨ ਉਹ ਜਲਦੀ ਤੋਂ ਜਲਦੀ ਇਹੋ ਜਿਹੇ ਅਨਸਰਾਂ ਨੂੰ ਨੱਥ ਪਾਵੇ ਪੰਜਾਬ ਦੇ ਵਿੱਚ। ਇਹ ਕਾਹਤੋਂ ਖੁੱਲ੍ਹੇ ਛੱਡਤੇ ਅਸੀਂ? ਅਸੀਂ ਆਪਣੀਆਂ ਧੀਆਂ ਦੀਆਂ ਲਾਸ਼ਾਂ ਮੈਨੂੰ ਇਹਨਾਂ ਨੇ ਦਿਖਾਈ ਆ, ਉਹ ਬੰਦਾ ਇੱਕ ਵੇਖ ਨਹੀਂ ਸਕਦਾ ਕਿਵੇਂ ਉਹ ਭੈਣ ਦੇ ਨਾਲ ਇਹਨਾਂ ਨੇ ਉਹਦੀ ਦਸਤਾਰ ਲਾਹ ਕੇ, ਜਿਹੜੀ ਦਸਤਾਰ ਗੁਰੂ ਨੇ ਦਿੱਤੀ, ਉਹਦੇ ਗਲ 'ਚ ਪਾ ਕੇ ਉਹਨੂੰ ਮਾਰਿਆ। ਔਰ ਜੇ ਅਜੇ ਵੀ ਅਸੀਂ ਪੰਜਾਬ ਵਾਲੇ ਸਿੱਖ ਜਾਂ ਦੁਨੀਆ ਦੇ ਲੋਕ ਜਾਗਦੇ ਨਹੀਂ, ਸਾਨੂੰ ਲਾਹਨਤ ਆ ਫਿਰ। ਸਾਨੂੰ ਜਾਗਣਾ ਆਪ ਵੀ ਚਾਹੀਦਾ ਔਰ ਸਰਕਾਰ ਤੇ ਦਬਾਅ ਬਣਾਉਣਾ ਚਾਹੀਦਾ। ਅਸੀਂ ਆਪਣੀਆਂ ਧੀਆਂ ਭੈਣਾਂ ਦੇ ਨਾਲ ਇਹ ਕਦੀ ਵੀ ਬਰਦਾਸ਼ਤ ਨਹੀਂ ਕਰਾਂਗੇ। ਨਿਆਂ ਚਾਹੀਦਾ ਸਾਨੂੰ, ਹੋਰ ਕੁਝ ਨਹੀਂ ਚਾਹੀਦਾ। ਨਹੀਂ ਨਿਆਂ ਦਓਗੇ ਤੇ ਸਾਨੂੰ ਵੀ ਸੰਘਰਸ਼ ਕਰਨੇ ਆਉਂਦੇ ਆ ਤੇ ਕਰਾਂਗੇ। ਬਖਸ਼
ਤੇ ਬੀਬੀਆਂ ਨੂੰ ਹੱਥ ਨਹੀਂ ਚੁੱਕਦੇ। ਮੈਨੂੰ ਨਹੀਂ ਪਤਾ ਮਾਰਨ ਵਾਲੇ ਕੌਣ ਆ, ਪਰ ਇਹ ਸਾਡਾ ਪੰਜਾਬ ਤੇ ਸਾਡੇ ਸਿੱਖਾਂ ਦਾ ਤੇ ਸੁਭਾਅ ਇਹ ਆ ਵੀ ਉਹ ਤੇ ਕਿਸੇ ਬੀਬੀ ਵੱਲ ਮਾੜੀ ਨਿਗਾਹ ਨਾਲ ਵੇਖਦੇ ਵੀ ਨਹੀਂ। ਫਿਰ ਇਹ ਕਿਹੜੇ ਲੋਕ ਪੰਜਾਬ 'ਚ ਆ ਜਿਹੜੇ ਇਦਾਂ ਦੀਆਂ ਵਾਰਦਾਤਾਂ ਕਰ ਰਹੇ? ਕਿੱਧਰ ਨੂੰ ਸਾਡੀ ਸੁਸਾਇਟੀ ਤੁਰ ਪਈ, ਸਮਾਜ ਸਾਡਾ ਕਿੱਧਰ ਨੂੰ ਤੁਰ ਪਿਆ? ਸਰਕਾਰ ਸਿਰਫ ਬਿਆਨ ਤੇ ਆ, ਸਰਕਾਰ ਸਿਰਫ ਕਹਿਣ ਤੇ ਆ।
ਦੇ ਵਿੱਚ ਇਸ ਘਟਨਾ ਨੇ ਸਾਨੂੰ ਸੋਚਣ ਲਈ ਇਹ ਮਜਬੂਰ ਕੀਤਾ ਵੀ ਅਸੀਂ ਕਿਸ ਪਾਸੇ ਤੁਰ ਪਏ ਹਾਂ, ਸਾਡੀ ਸੁਸਾਇਟੀ ਕਿਸ ਪਾਸੇ ਨੂੰ ਤੁਰ ਪਈ ਆ। ਕਿ ਅੱਗੇ ਕਿਹਾ ਜਾਂਦਾ ਸੀ ਕਿ ਪੰਜਾਬ ਦੇ ਵਿੱਚ ਤਾਂ ਬੱਚੇ ਨੂੰ ਤੇ ਬੀਬੀਆਂ ਨੂੰ ਕੋਈ ਮਾੜੀ ਨਿਗਾਹ ਨਾਲ ਵੇਖਦਾ ਵੀ ਨਹੀਂ ਆ। ਦੁਸ਼ਮਣ ਦੀ ਵੀ ਕਹਿੰਦੇ ਧੀ ਹੋਵੇ ਤੇ ਉਹਦੇ ਨਾਲ ਕੋਈ ਬਦਸਲੂਕੀ ਨਹੀਂ ਕਰਦਾ, ਕੋਈ ਇਦਾਂ ਦੀ ਕਤਲੋਗਾਰਤ ਨਹੀਂ ਕਰਦਾ। ਅੱਜ ਕੀ ਹੋ ਗਿਆ? ਕਿਹਦੀ ਨਜ਼ਰ ਲੱਗੀ ਸਾਡੇ ਪੰਜਾਬ ਨੂੰ ਵੀ ਅੱਜ ਸਾਡੇ ਘਰ ਦੇ ਵਿੱਚ ਸਾਡੀ ਭੈਣ ਇੱਕ ਜਿਹੜੀ ਗੁਰਬਾਣੀ ਦਾ ਪਾਠ ਕਰ ਰਹੀ ਸੱਚੇ ਪਾਤਸ਼ਾਹ ਦਾ, ਉਹਨੂੰ ਪਾਠ ਕਰਦੀ ਨੂੰ ਦਿਨ ਦਿਹਾੜੇ ਇੱਥੇ ਕਤਲ ਕਰ ਦਿੱਤਾ ਗਿਆ। ਇਹ ਲਾਅ ਐਂਡ ਆਰਡਰ ਦਾ ਵੀ ਵੱਡਾ ਮਸਲਾ। ਜਦੋਂ ਇਸ ਸਟੇਟ ਦੇ ਵਿੱਚ ਇਹ ਦਾਅਵਾ ਕੀਤਾ ਜਾਂਦਾ ਹੋਵੇ ਕਿ ਇੱਥੇ ਸਾਨੂੰ ਕੀੜੀ ਵੀ ਤੁਰੀ ਜਾਂਦੀ ਨਜ਼ਰ ਆਉਂਦੀ ਆ, ਆਹ ਜਿਹੜੇ ਇੰਨੇ ਕ੍ਰਿਮੀਨਲ ਬੰਦੇ ਇਹ ਕਾਹਤੋਂ ਨਜ਼ਰ ਨਹੀਂ ਆਉਂਦੇ? ਪਰਸੋਂ ਦੀ ਘਟਨਾ ਹੋਈ ਸਰਦਾਰ ਜੀ?
ਹਾਂਜੀ।
ਪਰਸੋਂ ਦੀ ਘਟਨਾ ਹੋਈ, ਅੱਜ ਤੀਜਾ ਦਿਨ ਹੋ ਗਿਆ ਤੇ ਸਰਕਾਰ ਨੇ, ਪ੍ਰਸ਼ਾਸਨ ਨੇ, ਪੁਲਿਸ ਨੇ ਕਿੰਨੇ ਬੰਦੇ ਟਰੇਸ ਕੀਤੇ ਆ? ਕੀ ਕੀਤਾ ਵਾ? ਕੋਈ ਲੱਭਿਆ ਵਾ? ਇਦਾਂ ਵੇਖੋ ਨਹੀਂ ਕੰਮ ਚੱਲਣਾ। ਇਹ ਸਰਕਾਰ ਆਪਣੇ ਨਾਗਰਿਕਾਂ ਦੀ ਜਾਨ ਮਾਲ ਦੀ ਰਾਖੀ ਦੇ ਲਈ ਜ਼ਿੰਮੇਵਾਰ ਹੁੰਦੀ ਆ।
ਇਹ ਨਾ ਜਾਣੋ, ਮੈਂ ਸਾਰਿਆਂ ਨੂੰ ਪੁੱਛਦਾ ਵੀ ਅੱਜ ਇਹਨਾਂ ਨਾਲ ਹੋਇਆ, ਸਰਦਾਰ ਜੀ ਨਾਲ, ਇਹੋ ਜਿਹੇ ਲੋਕ ਜਿਹੜੇ 1 ਸਾਲ ਦੀ ਬੱਚੀ ਸੀ ਉਹ ਭੈਣ ਦੇ ਕੋਲ ਬੈਠੀ, ਉਹ ਸਾਡੀ ਭੈਣ ਨੂੰ ਕਤਲ ਕਰਨ ਤੋਂ ਬਾਅਦ ਉਹ 1 ਸਾਲ ਦੀ ਬੱਚੀ ਨੂੰ ਉੱਤੇ ਲੰਮੇ ਪਾ ਗਏ। ਉਹਨਾਂ ਨੂੰ ਬੱਚੀ ਤੇ ਤਰਸ ਨਹੀਂ ਆਇਆ ਵੀ ਇਹ ਆਪਣੀ ਮਾਂ ਦਾ ਦੁੱਧ ਕਿੱਥੋਂ ਪੀਣਾ ਇਹਨੇ, ਇਹ ਮਾਂ ਕਿੱਥੋਂ ਲੱਭੂਗੀ? ਇਹੋ ਜਿਹੇ ਬੰਦੇ ਜੇ ਸਰਕਾਰ ਨਹੀਂ ਲੱਭਦੀ ਫਿਰਦੀ, ਇਹ ਤੇ ਚੱਲਦੀ ਫਿਰਦੀ ਮੌਤ ਆ। ਜਿੱਥੇ ਵੀ ਇਹ ਬੰਦੇ ਹੈਗੇ ਆ, ਉਹਨਾਂ ਨੂੰ ਲੱਭੇ ਤੇ ਲੱਭ ਕੇ ਜੋ ਵੀ ਕਾਨੂੰਨ ਮੁਤਾਬਕ ਸਖਤ ਤੋਂ ਸਖਤ ਸਜ਼ਾ ਵਾ, ਉਹ ਦਿੱਤੀ ਜਾਣੀ ਚਾਹੀਦੀ। ਬਾਕੀ।